ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਸ਼ਾਹੀ ਧੱਕੇਸ਼ਾਹੀ ਬੰਦ ਕਰੋ, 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 ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਸਰਕਾਰ ਮੁਰਦਾਬਾਦ, ਪੰਜਾਬ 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 ਸਰਕਾਰ ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਅ, ਇੱਥੇ ਡੀਸੀ ਦਫ਼ਤਰ ਧਰਨਾ ਲਗਾਇਆ, ਕਿਹੜੀਆਂ ਅ, ਮੰਗਾਂ ਨੂੰ ਲੈ ਕੇ ਧਰਨਾ ਲਾਇਆ?
ਪਿਛਲੇ ਸਮੇਂ ਦੌਰਾਨ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਸੀ, ਹਰ ਵਿਧਾਨ ਸਭਾ ਵਾਈਜ਼ ਪਿੰਡਾਂ ਵਿੱਚ ਭਾਰਤੀ ਜਨਤਾ ਪਾਰਟੀ ਨੇ ਜੋ ਵੋਟ ਪਾਈ ਹੈ, ਉਹ ਵੋਟ ਸਾਡੀਆਂ ਭੈਣਾਂ, ਸਾਡੇ ਭਰਾ ਜੋ ਖਾਸ ਕਰਕੇ ਐਸਸੀ ਵਰਗ ਹੈ, ਚਾਹੇ ਗਰੀਬ ਵਰਗ ਹੈ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਦਾ ਲਾਹਾ ਲੈ ਰਹੇ ਆ, ਉਹਨਾਂ ਨੇ ਵੱਧ ਚੜ੍ਹ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਵੀ ਦਿੱਤਾ ਅਤੇ ਉਹਨਾਂ ਨੂੰ ਵੋਟਾਂ ਵੀ ਪਾਈਆਂ। ਜਿਸ ਤੋਂ ਬੌਖਲਾਹਟ 'ਚ ਆਈ ਮੌਜੂਦਾ ਸਰਕਾਰ ਨੇ ਆਪਦੇ ਅਫਸਰਸ਼ਾਹੀ ਦਾ ਰੋਹਬ ਦਿਖਾਉਂਦੇ ਹੋਏ ਉਹਨਾਂ ਗਰੀਬ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਚਾਹੇ ਢਾਬ ਸ਼ੇਰ ਸਿੰਘ ਵਾਲਾ ਪਿੰਡ ਹੋਵੇ, ਚਾਹੇ ਸੰਗਤਪੁਰਾ ਹੋਵੇ, ਚਾਹੇ ਰਾਈਆਂ ਵਾਲਾ ਹੋਵੇ, ਚਾਹੇ ਹਸਨ ਭੱਟੀ ਹੋਵੇ। ਅੱਜ ਅਸੀਂ ਜਿਹੜੇ ਬੈਠੇ ਹਾਂ, ਅਸੀਂ ਪਿੰਡ ਵਾਈਜ਼ ਧਰਨਾ ਲਾਵਾਂਗੇ, ਕਿਉਂਕਿ ਅੱਧੂ ਦੋ ਮਹੀਨੇ ਪਿਆਦੇ ਅਸੀਂ ਅਫਸਰਾਂ ਨੂੰ ਕਦੀ ਏ ਪੀ ਏ ਮੈਡਮ ਕੋਲੇ ਜਾਂਦੇ ਹਾਂ, ਕਦੀ ਏ ਡੀ ਸੀ ਕੋਲੇ ਜਾਂਦੇ ਹਾਂ, ਡੀ ਸੀ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ। ਅੱਜ ਉਹਨਾਂ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ, ਕਿਉਂਕਿ ਡੀ ਸੀ ਸਾਹਿਬ ਮੀਟਿੰਗਾਂ 'ਚ ਬਿਜੀ ਰਹਿੰਦੇ, ਕਈ ਵਾਰੀ ਸਮਾਂ ਨਹੀਂ ਦੇ ਪਾਉਂਦੇ, ਵਿਚਾਰੇ ਗਰੀਬ ਲੋਕ ਜਾਂਦੇ ਆ। ਅਤੇ ਅੱਜ ਅਸੀਂ ਹਸਨ ਭੱਟੀ ਦੇ ਲੋਕ ਇੱਥੇ ਬੈਠੇ ਆ, ਇਹਨਾਂ ਨੂੰ ਕੰਮ ਨਿਕਲਿਆ, ਮਸਟੋਲ ਕੱਢਿਆ ਇਹਨਾਂ ਦਾ, ਛੇ ਤਰੀਕ ਤੱਕ ਇਹਨਾਂ ਦਾ ਮਸਟੋਲ ਕੱਢਿਆ ਹੋਇਆ। ਇੱਕ ਦਿਨ ਕੰਮ ਕਰਨ ਤੋਂ ਬਾਅਦ ਦੂਜੇ ਦਿਨ ਇਹਨਾਂ ਦਾ ਕੰਮ ਬੰਦ ਕਰ ਦਿੱਤਾ ਗਿਆ। ਤਾਂ ਇਹਨਾਂ ਨੂੰ ਆ ਕੇ ਕਿਹਾ ਗਿਆ ਵੀ ਜੋ ਤੁਸੀਂ ਸਾਡੇ ਹਿਸਾਬ ਨਾਲ ਚੱਲੋਗੇ ਤਾਂ ਕੰਮ ਚੱਲੂਗਾ, ਨਹੀਂ ਤਾਂ ਤੁਹਾਡਾ ਕੰਮ ਬੰਦ ਕੀਤਾ ਜਾਊਗਾ। ਇਹ ਬਾਕੀ ਜਿਹੜੀ ਹੈ ਤੁਹਾਨੂੰ ਜ਼ੁਬਾਨੀ ਇਹਨਾਂ ਗਰੀਬ ਲੋਕਾਂ ਨੇ ਆਪਦੀ ਦੱਸ ਹੀ ਦਿੱਤੀ ਹੈ ਕਿ ਇਹਨਾਂ ਨਾਲ ਧੱਕਾ ਹੋ ਰਿਹਾ। ਕਿਸੇ ਦਾ ਕਾਰਡ ਕੱਟ ਦਿੱਤਾ ਜਾਂਦਾ, ਕਿਸੇ ਦਾ ਮੇਟ ਕੱਟ ਦਿੱਤਾ ਜਾਂਦਾ। ਸਿਰਫ ਵਜ੍ਹਾ ਰੰਜਿਸ਼ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਹੈ ਲੋਕ। ਇਹਨਾਂ ਲੋਕਾਂ ਨੇ, ਗਰੀਬ ਪਰਿਵਾਰਾਂ ਨੇ ਮੋਦੀ ਸਾਹਿਬ ਤੋਂ ਖੁਸ਼ ਹੋ ਕੇ ਜਿਹੜੀਆਂ ਵੋਟਾਂ ਪਾਈਆਂ, ਉਸ ਦੀ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਨਾ ਏ ਪੀ ਓ ਦਫ਼ਤਰ ਵਾਲੇ ਕੋਈ ਸੁਣਵਾਈ ਕਰਦੇ ਆ, ਨਾ ਡੀ ਸੀ ਦਫ਼ਤਰ ਵਾਲੇ ਕੋਈ ਸੁਣਵਾਈ ਕਰਦੇ ਆ। ਅੱਜ ਅੱਕ ਕੇ ਅਸੀਂ ਇੱਕ ਵਾਰ ਸ਼ੁਰੂ ਕੀਤਾ ਵੀ ਪਿੰਡ ਵਾਈਜ਼ ਅਸੀਂ ਰੋਜ਼ ਧਰਨਾ ਦੇਵਾਂਗੇ, ਜੇ ਸੁਣਵਾਈ ਕਰ ਲੈਂਦੀ ਹੈ ਡੀ ਸੀ ਦਫ਼ਤਰ ਦੇ ਅਧਿਕਾਰੀ ਜਾਂ ਸੰਬੰਧਿਤ ਅਧਿਕਾਰੀ, ਤਾਂ ਇਹ ਲੋਕ ਗਰੀਬ ਲੋਕ ਆਪਦਾ ਪੇਟ ਪਾਲਣ ਲਈ, ਆਪਦਾ ਘਰ ਚਲਾਉਣ ਲਈ ਕੰਮ ਕਰਦੇ ਆ, ਕਿਸੇ ਨੂੰ ਸ਼ੌਂਕ ਨਹੀਂ। ਜਿਹੜੇ ਘਟੀਆ ਰਾਜਨੀਤੀ ਕਰਦੇ ਉਹਨਾਂ ਨੂੰ ਕਹੋ ਇੱਕ ਦਿਨ ਕੰਮ ਕਰਕੇ ਵੇਖੋ, ਤੁਹਾਨੂੰ ਪਤਾ ਲੱਗੇ ਕਿ ਗਰੀਬ ਦਾ ਦਰਦ ਕੀ ਹੁੰਦਾ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਪ੍ਰੋਟੈਸਟ ਜੀ ਇੱਕ ਵਾਰੀ ਤਾਂ ਅਸੀਂ ਸਿੰਪਲ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਅੱਜ ਪਹਿਲੀ ਵਾਰੀ ਅਗਾਹ ਕਰਨ ਵਾਸਤੇ ਆਏ ਹਾਂ, ਕਿਉਂਕਿ ਧੱਕੇਸ਼ਾਹੀ ਬਹੁਤ ਕਰ ਲਈ, ਉਹ ਹੁਣ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹ ਕਿਸੇ ਤਰ੍ਹਾਂ ਦੀ ਵੀ ਆ। ਹਰ ਪਾਸਿਓਂ ਜੇ ਕੋਈ ਧੱਕੇਸ਼ਾਹੀ ਹੋਊਗੀ ਤਾਂ ਉਹਦਾ ਡਟ ਕੇ ਮੁਕਾਬਲਾ ਕੀਤਾ ਜਾਊਗਾ ਅਤੇ ਉਹਦਾ ਜਵਾਬ ਵੀ ਦਿੱਤਾ ਜਾਊਗਾ।
ਅੱਜ ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਹੱਸਣ ਭੱਟੀ ਦੇ ਰਹਿਣ ਵਾਲੇ ਹਾਂ ਅਸੀਂ।
ਅਹ ਕੀ ਅੱਜ ਮਸਲਾ ਹੈਗਾ ਜਿਹੜਾ ਇੱਥੇ ਤੁਸੀਂ ਅੱਜ?
ਇਹ ਮਸਲਾ ਹੈਗਾ ਜੀ ਸਾਡਾ ਨਰੇਗਾ ਦਾ।
ਹੂੰ।
ਇਹ ਨਰੇਗਾ ਦਾ ਸਾਰਾ ਇੱਕ ਦਿਨ ਸਾਡੀ ਹਾਰੀ ਲੱਗੀ, ਦੂਜੇ ਦਿਨ ਸਾਡੀ ਹਾਰੀ ਨਹੀਂ ਲੱਗੀ ਜੀ।
ਹੂੰ।
ਕਹਿੰਦੇ ਵੀ ਇਹ ਕੰਮ ਉਦੋਂ ਚੱਲੂਗਾ ਜਦੋਂ ਝਾੜੂ ਵਾਲਿਆਂ ਨੇ ਕੰਮ ਚਲਾਇਆ।
ਕਿੰਨੀ ਦੇਰ ਤੋਂ ਕੰਮ ਕਰਦੇ ਹੋ ਨਰੇਗਾ 'ਚ?
ਕੰਮ ਅਸੀਂ ਤਾਂ ਸਰ ਜੀ ਹੁਣ ਸਾਡੇ ਤਾਂ ਉਮਰ ਹੀ ਨਿਕਲ ਗਈ ਨਰੇਗਾ 'ਤੇ ਲੱਗਿਆਂ ਨੂੰ, ਅਤੇ ਅਸੀਂ ਹੋਰ ਕੰਮ ਨਹੀਂ ਕੀਤਾ।
ਹੂੰ।
ਇਹ ਹੁਣ ਇਹ ਚਾਹੁੰਦੇ ਆ ਵੀ ਇਹ ਬੀਬੀਆਂ ਚੁੰਨੀਆਂ ਲੈਣ ਸਾਡੀਆਂ ਖੱਟੀਆਂ। ਸਾਡੇ ਪਿੰਡ 'ਚ ਗੱਲ ਚੱਲ ਰਹੀ ਆ ਵੀ ਬੀਬੀਆਂ ਖੱਟੀਆਂ ਚੁੰਨੀਆਂ ਲੈਣਗੀਆਂ, ਫੇਰ ਨਰੇਗਾ ਦੇ ਕੰਮ 'ਤੇ ਆਉਣਗੀਆਂ, ਕਰਨਗੀਆਂ।
ਹੂੰ। ਕੌਣ ਕਹਿੰਦਾ ਹੈ?
ਇਹ ਝਾੜੂ ਵਾਲਾ ਹੀ ਜਾ ਕੇ ਕਹਿੰਦਾ, ਹੋਰ ਕਿਹਨੇ ਕਹਿਣਾ? ਹੋਰ ਕੰਮ ਤਾਂ ਕੋਈ ਇਹ ਤੋਂ ਹੁੰਦਾ ਨਹੀਂ ਗਾ।
ਕਿੰਨੇ ਅਹ, ਤੁਸੀਂ ਹੈਗੇ ਹੋ ਮੁਲਾਜ਼ਮ ਜਿਹੜੇ ਕੰਮ ਕਰਦੇ ਹੋ ਨਰੇਗਾ 'ਚ?
ਨਰੇਗਾ ਦੇ ਹੈਗੇ ਜੀ ਸੌ ਬੰਦਾ ਕੰਮ 'ਤੇ।
ਹਾਂਜੀ, ਇੱਕ ਸੌ ਪੰਤਾਲੀ ਬੰਦੇ ਅਸੀਂ ਕੰਮ 'ਤੇ ਆ।
ਹੂੰ ਸਾਰਿਆਂ ਨਾਲ ਹੀ ਇੱਦਾਂ ਹੋ ਰਿਹਾ?
ਹਾਂ, ਸਾਰਿਆਂ ਨੇ ਇਹੀ ਗੱਲ ਹੋ ਰਹੀ।
ਕਿੰਨੀ ਦੇਰ ਤੋਂ ਇਸ ਤਰ੍ਹਾਂ ਸਮੱਸਿਆ ਆ ਰਹੀ ਤੁਹਾਨੂੰ?
ਇਹ ਸਰ ਜੀ ਹੁਣ ਹੋ ਗਿਆ ਦੋ ਕੁ ਮਹੀਨੇ ਤਿੰਨ ਇਸ ਗੱਲ ਨੂੰ ਚੱਲਦੀ ਨੂੰ।
ਕਿਸੇ ਅਸ- ਆਲਾ ਅਧਿਕਾਰੀ ਨੂੰ ਮਿਲੇ ਹੁਣ ਤੱਕ ਤੁਸੀਂ?
ਨਾ ਜੀ, ਹਜੇ ਤੱਕ ਕਿਸੇ ਨੂੰ ਨਹੀਂ ਮਿਲੇ। ਹੁਣ ਜ਼ਿਆਦਾ ਧੱਕਾ ਹੁਣ ਹੋਇਆ, ਹੁਣ ਮਿਲਿਆ ਜੀ।
ਹੂੰ ਕੀ ਮੰਗ ਕਰਦੇ ਹੋ?
ਤੇ ਅਸੀਂ ਇਹ ਮੰਗ ਕਰ ਰਹੇ ਵੀ ਸਾਡਾ ਜਿਹੜਾ ਮੇਟ ਲੱਗਿਆ ਕੰਮ ਤੇ ਕੰਮ ਉਹ ਕਰੂਗਾ, ਹੋਰ ਕਿਸੇ ਮੇਟ ਨਾਲ ਅਸੀਂ ਕੰਮ ਨਹੀਂ ਕਰਨਾ।
ਹੂੰ
ਅਸੀਂ ਉਸ ਪਹਿਲਾਂ ਵਾਲੇ ਮੇਟ ਨਾਲ ਹੀ ਕੰਮ ਕਰਾਂਗੇ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ?
ਤੇ ਇਹੀ ਮੇਟ ਆਪਾਂ ਨੂੰ ਚਾਹੀਦਾ ਜਿਹੜਾ ਆਪਣੇ ਕੰਮ ਕਰਾਉਂਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਹਾਂਜੀ।
ਮੇਰਾ ਪਿੰਡ ਹੱਸਣ ਭੱਟੀ ਹੈ। ਸਾਡੇ ਪਿੰਡ ਹੱਸਣ ਭੱਟੀ ਵਿੱਚ ਪਿਛਲੇ ਸਾਢੇ ਚਾਰ ਸਾਲ ਤੋਂ ਬਲਜਿੰਦਰ ਕੌਰ ਐਜ ਏ ਮੇਟ ਹਾਜ਼ਰੀ ਲਾ ਰਹੀ ਆ। ਉਸ ਹਾਜ਼ਰੀ ਨੂੰ ਉਨੇ ਚਿਰ ਦੀ ਚੱਲਦੀ ਹੋਈ, ਹੁਣ ਇਹਨਾਂ ਨੇ ਐਂ ਕਹਿਤਾ, ਸੈਕਟਰੀ ਸਾਹਿਬ ਗਾ- ਗ੍ਰਾਮ ਸਹਾਇਕ ਜੀ ਗਏ ਬੇਅੰਤ ਸਿੰਘ, ਕਹਿੰਦੇ ਵੀ ਇੱਥੇ ਹਾਜ਼ਰੀ ਤੂੰ ਨਹੀਂ ਲਾ ਸਕਦੀ, ਇੱਥੇ ਮੇਟ ਬਦਲਿਆ ਜਾਊਗਾ, ਅਸੀਂ ਉਹ ਲਾਵਾਂਗੇ ਜਿਹੜਾ ਸਾਡੇ ਆਪਦੇ ਪੱਖ ਦਾ ਹੋਊਗਾ। ਆਹ ਦੇਖੋ, ਮੈਂ ਤੁਹਾਨੂੰ ਵਿਖਾਉਣਾ, ਮਾਸਟਰੋਲ ਆ। ਇਹ ਮਾਸਟਰੋਲ ਪੂਰੇ ਛੇ ਦਿਨ ਦਾ ਨਿਕਲਿਆ। ਜਿਹੜੇ ਮਾਸਟਰੋਲ ਦੇ ਵਿੱਚ ਇਹਨਾਂ ਨੇ ਦੋ ਦਿਨ ਦੀ ਹਾਜ਼ਰੀ ਲਵਾਈ, ਤੀਜੇ ਦਿਨ ਬੰਦਿਆਂ ਤੋਂ ਕੰਮ ਕਰਾ ਕੇ ਕਹਿੰਦੇ ਐਪ ਦੇ ਵਿੱਚ ਹਾਜ਼ਰੀ ਅਪਲੋਡ ਨਹੀਂ ਹੋਊਗੀ। ਜੇ ਇਹ ਛੇ ਦਿਨ ਦਾ ਮਾਸਟਰੋਲ ਮਜ਼ਦੂਰਾਂ ਨੂੰ ਮਿਲਿਆ ਹੋਇਆ ਤਾਂ ਛੇ ਦਿਨ ਦਾ ਕੰਮ ਤਾਂ ਉਹਨਾਂ ਨੂੰ ਚਲਾਉਣਾ ਬਣਦਾ ਸੀ, ਨਾ ਕਿ ਉਹਨਾਂ ਨੇ ਦੋ ਦਿਨ ਕੰਮ ਕਰਾ ਕੇ ਤੀਜੇ ਦਿਨ ਕੰਮ ਕਰਾ ਕੇ ਤੀਜੇ ਦਿਨ ਦੀ ਹਾਜ਼ਰੀ ਅਪਲੋਡ ਨਹੀਂ ਕੀਤੀ। ਇਸ ਕਰਕੇ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ, ਉਹ ਪਾਰਟੀਬਾਜ਼ੀ ਫੈਲਾ ਰਹੇ ਆ, ਪਿੰਡਾਂ ਵਿੱਚ ਭਾਈਚਾਰਕ ਸਾਂਝ ਖਤਮ ਹੋ ਰਹੀ ਆ। ਇਸ ਨੂੰ ਅਸੀਂ ਡੀ ਸੀ ਸਾਹਿਬ ਨੂੰ ਮਿਲ ਕੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਪਿੰਡਾਂ ਵਿੱਚ ਭਾਈਚਾਰਕ ਸਾਂਝ ਬਣਾਈ ਰੱਖਣ ਲਈ
ਦੋ ਮਹੀਨੇ ਤੋਂ ਇਹ ਕੰਮ ਚੱਲਦਾ।
ਇਹਨਾਂ ਨੂੰ ਇਸ ਗੱਲ ਤੋਂ ਰੁਕਣਾ ਚਾਹੀਦਾ। ਇਹ ਕੰਮ ਤਕਰੀਬਨ ਦੋ ਮਹੀਨੇ ਤੋਂ ਪਹਿਲਾਂ ਕੈਂ ਕੈਂਸ ਹੋ ਰਹੀ ਆ, ਪਰ ਹੁਣ ਜਮਾਂ ਹੀ ਇਹਨਾਂ ਨੇ ਉਦੋਂ ਹੱਦ ਹੀ ਹੋ ਗਈ ਜਦੋਂ ਇਹਨਾਂ ਨੇ ਇੱਕ ਮਾਸਟਰੋਲ ਦਾ ਬਣਦਾ ਕੰਮ ਵਿੱਚੇ ਵਿਚਾਲੇ ਬੰਦ ਕਰਕੇ ਕਹਿਤਾ ਵੀ ਸਾਡੀ।
ਕਿਹਨਾਂ ਨੇ ਬੰਦ ਕੀਤਾ ਕੰਮ ਇਹ?
ਦੇਖੋ ਜੀ, ਫਿਲਹਾਲ ਤਾਂ ਸਾਡੇ ਕੋਲੇ ਉਹਨੇ ਆ ਕੇ ਗ੍ਰਾਮ ਸਹਾਇਕ ਨੇ ਕਿਹਾ ਵੀ ਐਪ ਬੰਦ ਹੋ ਚੁੱਕਿਆ, ਹੁਣ ਉਹ ਮੇਟ ਲੱਗ ਕੇ ਇਹਦੀ ਹਾਜ਼ਰੀ ਲਾਊਗਾ, ਨਵਾਂ ਐਪ ਚੱਲੂਗਾ ਫੇਰ, ਨਹੀਂ ਤਾਂ ਇਸ ਮਾਸਟਰੋਲ ਦਾ ਤੁਹਾਨੂੰ ਕੋਈ ਕੰਮ ਨਹੀਂ। ਇਹ ਜਿੰਨੇ ਉਹ ਕਹਿੰਦੇ ਵੀ ਹੋਰ ਪਾਰਟੀਆਂ ਨੂੰ ਜਾਂ ਬੀਜੇਪੀ ਨੂੰ ਵੋਟਾਂ ਪਾਉਣਗੇ, ਉਹਨਾਂ ਨੂੰ ਅਸੀਂ ਨਹੀਂ ਲਾਉਣਾ, ਅਸੀਂ ਸਿਰਫ ਉਹਨਾਂ ਨੂੰ ਲਾਉਣਾ ਜਿਹੜੇ ਸਾਡੇ ਪੱਖ ਦੇ ਮੇਟ ਹੋਣਗੇ।
ਕਿੰਨੀ ਦੇਰ ਤੋਂ ਕੰਮ ਇਸ ਤਰ੍ਹਾਂ ਹੋ ਰਿਹਾ ਇਹ?
ਇਹ ਜੀ ਤਕਰੀਬਨ ਦੋ ਮਹੀਨੇ ਤੋਂ ਘੈਂਸ ਘੈਂਸ ਚੱਲ ਰਹੀ ਹੈ, ਕਾਫੀ ਰੌਲੇ ਪੈ ਰਹੇ ਆ। ਬਾਰ-ਬਾਰ ਅਸੀਂ ਮਿਲਦੇ ਰਹਿੰਦੇ ਹਾਂ। ਸਾਡੇ ਪ੍ਰਧਾਨ ਜੀ ਨੇ ਵੀ ਇਹਦਾ ਮੁੱਦਾ ਚੁੱਕਿਆ ਸੀਗਾ, ਇਸ ਤੋਂ ਪਹਿਲਾਂ ਸਫਰੀ ਸਾਹਿਬ ਨੇ ਵੀ ਇਹ ਮੁੱਦਾ ਚੁੱਕਿਆ ਸੀ, ਪਰ ਨਹੀਂ ਕੋਈ ਹੱਲ ਨਹੀਂ ਹੋ ਰਿਹਾ ਜੀ।
ਹੂੰ ਕਿਹਨੂੰ ਕਿਹਨੂੰ ਮਿਲੇ ਹੁਣ ਤੱਕ? ਡੀ ਸਾਹਿਬ ਨੂੰ ਮਿਲੇ ਹੁਣ ਤੱਕ ਤੁਸੀਂ?
ਡੀ ਸੀ ਸਾਹਿਬ ਨੂੰ ਪ੍ਰਧਾਨ ਜੀ ਮਿਲੇ ਆ ਜੀ। ਉਸ ਤੋਂ ਬਾਅਦ ਹਾਂਜੀ,
ਹੂੰ ਕੀ ਉਹਨਾਂ ਨੇ ਵਿਸ਼ਵਾਸ ਦਵਾਇਆ? ਕੀ ਵਿਸ਼ਵਾਸ ਦਵਾਇਆ ਉਹਨਾਂ ਨੇ?
ਹਾਂਜੀ।
ਇਹ ਤਾਂ ਪ੍ਰਧਾਨ ਜੀ ਨੂੰ ਪਤਾ ਜੀ, ਮੈਂ ਉਸ ਟਾਈਮ ਨਹੀਂ ਗਿਆ।
ਉਹ ਨਰੇਗਾ ਹਸਨ ਭੱਟੀ ਦੇ ਪਿੰਡ ਵਾਲੇ ਬੰਦੇ
ਹੋਰ ਕਿਸੇ ਅਫਸਰ ਨੂੰ ਮਿਲੇ ਤੁਸੀਂ?
ਨਹੀਂ ਜੀ, ਅਸੀਂ ਤਾਂ ਪਹਿਲੀ ਵਾਰੀ ਮੈਂ ਤਾਂ ਆਇਆ ਹੋਇਆ, ਪਰ ਮੇਰੇ ਪਿੰਡ ਦਾ ਮਸਲਾ ਸੀ, ਇਸ ਲਈ ਮੈਂ ਪਹਿਲੀ ਵਾਰ ਇਹਦਾ ਮੁੱਦਾ ਚੁੱਕਿਆ, ਕਿਉਂਕਿ ਇਹਦੇ ਵਿੱਚ ਮੇਰੇ ਪਿੰਡ ਦੇ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ।
ਆ, ਨਰੇਗਾ ਦਾ ਮਸਲਾ। ਆਪਣੇ ਵਰਕਰ ਆ, ਉਹਨਾਂ ਦਾ ਕੰਮ ਕੰਮ ਮਸਟੋਲ
ਕੀ ਮੰਗ ਕਰਦੇ ਹੋ?
ਅਸੀਂ ਡੀ ਸੀ ਸਾਹਿਬ ਆ ਡੀ ਸੀ ਸਾਹਿਬ ਤੋਂ ਮੰਗ ਇਹੀ ਕਰਦੇ ਹਾਂ ਵੀ ਇਹ ਪਾਰਟੀਬਾਜ਼ੀ ਰਾਜਨੀਤਿਕ ਜਿਹੜੀਆਂ ਇਹ ਬੰਦ ਕੀਤੀਆਂ ਜਾਣ ਅਤੇ ਜਿਹੜੀ ਸਾਡੀ ਮੇਟ ਆ ਪਹਿਲਾਂ ਤੋਂ ਚੱਲ ਰਹੀ, ਉਹਦੇ ਰਾਹੀਂ ਸਾਡੀ ਹਾਜ਼ਰੀ ਲਾਈ ਜਾਵੇ ਤਾਂ ਕਿ ਸਾਰੇ ਮਜ਼ਦੂਰ ਉਹਦੇ ਨਾਲ ਕੰਮ ਕਰਨ
ਕੱਢਿਆ ਛੇ ਤਰੀਕ ਤੇ ਉਹਨਾਂ ਦਾ ਕੰਮ ਦੋ ਦਿਨ ਚਲਾ ਕੇ ਬੰਦ ਕਰਤਾ। ਇਹ ਆਪਣਾ ਆਹ ਹੈਗੇ ਸਾਰੇ ਕਾਗਜ਼ ਪੱਤਰ ਹੈਗੇ ਜੀ। ਏ ਪੀ ਓ ਮੈਡਮ ਹਰ ਪਿੰਡ
ਪਹਿਲਾਂ ਪਹਿਲਾਂ ਮੇਟ ਕੌਣ ਸੀ
ਨੂੰ ਤਿਆਰ।
ਪਰੇਸ਼ਾਨ ਕਰੀ
ਪਰ ਬਲਜਿੰਦਰ ਕੌਰ ਜੀ।
ਤੇ ਹੁਣ ਕੌਣ ਨੇ?
ਸੰਗਤ ਪੂਰੇ ਢਾਲ 'ਚ ਪਿੰਡ ਅਸੀਂ ਪਿੰਡ ਵਾਈਜ਼ ਰੋਜ਼ ਧਰਨਾ ਲਾਉਣਾ ਸੀ, ਆਹ ਲਾਇਆ ਵੱਲੋਂ ਲਾਇਆ।
ਹਜੇ ਕੋਈ ਨਹੀਂ ਜੀ, ਉਹਦਾ ਐਪ ਬੰਦ ਕੀਤਾ ਹੋਇਆ, ਕੰਮ ਹੀ ਬੰਦ ਕਰਵਾਇਆ ਹੋਇਆ ਨਾ। ਆ ਮਾਸਟਰੋਲ ਦੇ ਹਿਸਾਬ ਨਾਲ ਵੀਹ ਕੰਮ ਵਿੱਚੋਂ ਬੰਦ ਕੀਤਾ ਪਿਆ।
ਨਹੀਂ ਨਹੀਂ, ਡੀਸੀ।
ਮੁਰਦਾਬਾਦ,
ਗਰੀਬਾਂ ਦੇ ਕੰਮ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾ।
ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੰਦ ਕਰੋ ਧੱਕੇਸ਼ਾਹੀ, ਬੰਦ ਕਰੋ ਧੱਕੇਸ਼ਾਹੀ, ਬੰਦ ਕਰੋ ਧੱਕੇਸ਼ਾਹੀ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ।
ਮੁਰਦਾਬਾਦ।
ਗਰੀਬਾਂ ਦੇ ਕੰਮ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ।
ਸਟੇਟ ਪ੍ਰੈਜ਼ੀਡੈਂਟ ਫਰੀਡਮ ਫਾਈਟਰ।
ਧੰਨਵਾਦ।